ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਅੰਦਰ ਰਾਜ ਦੀ ਸੋਚ ਪੈਦਾ ਕੀਤੀ। ਉਹ ਕਿਹੜੇ ਗੁਣ ਹਨ ਜਿਨ੍ਹਾਂ ਕਰਕੇ ਅਸੀਂ ਰਾਜ ਦੇ ਅਧਿਕਾਰੀ ਬਣਦੇ ਹਾਂ? ਇਹ ਸਮਝਣ ਲਈ ਸਾਨੂੰ ਅਠਾਰ੍ਹਵੀਂ ਸਦੀ ਦਾ ਇਤਿਹਾਸ ਦੇਖਣਾ ਪਵੇਗਾ ਕਿ ਕਿਵੇਂ ਸਿੱਖ ਕੌਮ ਦੇ ਬਹਾਦਰ ਯੋਧਿਆਂ ਨੇ ਸਿਦਕ, ਸਬਰ, ਸ਼ਹਾਦਤਾਂ ਦਾ ਸਫ਼ਰ ਤੈਅ ਕੀਤਾ। ਮਹੀਨਾ ਮਈ ਅਤੇ ਜੂਨ ਸਤਾਰਾਂ ਸੌ ਛਿਆਲੀ ਈਸਵੀ ਗੁਰਦਾਸਪੁਰ ਦੇ ਨੇੜੇ ਕਾਹਨੂਵਾਨ ਦੇ ਛੰਭ 'ਚ ਵਾਪਰੇ ਖੂਨੀ ਸਾਕੇ ਨੂੰ ਇਤਿਹਾਸ ਵਿੱਚ ਛੋਟੇ ਘੱਲੂਘਾਰੇ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਵਿੱਚ ਲਗਭਗ ਦਸ ਹਜ਼ਾਰ ਤੋਂ ਵੱਧ ਸਿੱਖਾਂ ਦੀ ਸ਼ਹੀਦੀ ਹੋਈ। ਅਠਾਰ੍ਹਵੀਂ ਸਦੀ ਦਾ ਉਹ ਸਮਾਂ ਜਦੋਂ ਸਤਾਰਾਂ ਸੌ ਦਸ ਤੋਂ ਲੈ ਕੇ ਸਤਾਰਾਂ ਸੌ ਸੋਲਾਂ ਤੱਕ ਲਗਾਤਾਰ ਛੇ ਵਾਰ ਜਨਤਕ ਤੌਰ ਤੇ ਐਲਾਨ ਹੁੰਦਾ ਕਿ ਜਿੱਥੇ ਵੀ ਗੁਰੂ ਨਾਨਕ ਸਾਹਿਬ ਦਾ ਸਿੱਖ ਨਜ਼ਰ ਆਉਂਦਾ, ਸਿਰ ਵੱਢ ਕੇ ਲਿਆਓ, ਤੁਹਾਨੂੰ ਇਨਾਮ ਮਿਲੇਗਾ। ਭਾਵ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਗਏ। ਜਿਸ ਕੌਮ ਦਾ ਜਨਤਕ ਤੌਰ ਤੇ ਕਤਲੇਆਮ ਕਰਨ ਦਾ ਫਰਮਾਨ ਜਾਰੀ ਹੋਇਆ ਹੋਵੇ, ਉਹ ਕੌਮ ਕੇਵਲ ਸਤਾਰਾਂ ਸਾਲਾਂ ਵਿੱਚ ਜੂਨ ਸਤਾਰਾਂ ਸੌ ਸੋਲਾਂ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ, ਸਤਾਰਾਂ ਸੌ ਤੇਤੀ ਵਿੱਚ ਸਿੱਖਾਂ ਨੂੰ ਨਵਾਬੀ ਦੀ ਪੇਸ਼ਕਸ਼ ਆ ਜਾਂਦੀ। ਇਹ ਸਤਾਰਾਂ ਸਾਲ ਦੇ ਸਮੇਂ ਵਿੱਚ ਸਾਡੇ ਅੰਦਰ ਕਿਹੜੇ ਗੁਣ ਸਨ ਜਿਨ੍ਹਾਂ ਕਰਕੇ ਉਸ ਸਮੇਂ ਦੀ ਸ਼ਕਤੀਸ਼ਾਲੀ ਹਕੂਮਤ ਨੂੰ ਸਿੱਖਾਂ ਅੱਗੇ ਝੁਕਣਾ ਪਿਆ? ਤੱਥਾਂ ਦੇ ਆਧਾਰ ਤੇ ਇਹ ਸਾਰੇ ਪੱਖ ਅਤੇ ਕਾਹਨੂਵਾਨ ਦੇ ਛੰਭ ਵਿੱਚ ਵਾਪਰੇ ਛੋਟੇ ਘੱਲੂਘਾਰੇ ਦੇ ਸਬੰਧ ਵਿੱਚ ਵਿਚਾਰਾਂ ਦੀ ਸਾਂਝ ਪਾਵਾਂਗੇ। ਜਦੋਂ ਵੀ ਕੌਮ ਅੰਦਰ ਘੱਲੂਘਾਰੇ ਵਾਪਰਦੇ, ਇੰਨੇ ਵੱਡੇ ਪੱਧਰ ਤੇ ਸਿੱਖਾਂ ਦਾ ਕਤਲੇਆਮ ਹੁੰਦਾ, ਸ਼ਹਾਦਤਾਂ ਹੁੰਦੀਆਂ, ਕਿਤੇ ਨਾ ਕਿਤੇ ਸਾਡਾ ਇੱਕ ਅੰਸ਼ ਸਿੱਧੇ ਜਾਂ ਅਸਿੱਧੇ ਤੌਰ ਤੇ ਵਿਰੋਧੀ ਧਿਰ ਦਾ, ਸਰਕਾਰ ਦਾ ਮਦਦਗਾਰ ਜ਼ਰੂਰ ਹੁੰਦਾ। ਭਾਵ ਸਾਨੂੰ ਹਮੇਸ਼ਾ ਆਪਣਿਆਂ ਦੀ ਗੱਦਾਰੀ ਦਾ ਸਾਹਮਣਾ ਕਰਨਾ ਪਿਆ। ਹੁਣ ਅਸੀਂ ਜੇਕਰ ਛੋਟੇ ਘੱਲੂਘਾਰੇ ਦੀ ਗੱਲ ਕਰਦੇ ਹਾਂ ਤਾਂ ਮਨ ਵਿੱਚ ਸਵਾਲ ਆਵੇਗਾ ਕਿ ਸਾਰੇ ਸਿੱਖ ਤਾਂ ਜੰਗਲਾਂ ਵਿੱਚ ਸਨ, ਫਿਰ ਕਿਹੜਾ ਅੰਸ਼ ਜੋ ਅਸਿੱਧੇ ਰੂਪ ਵਿੱਚ ਸਿੱਖਾਂ ਨਾਲ ਜੁੜਦਾ ਅਤੇ ਸਰਕਾਰ ਦਾ ਮਦਦਗਾਰ ਸਾਬਤ ਹੋ ਰਿਹਾ? ਇਕੱਲਾ ਮਦਦਗਾਰ ਹੀ ਨਹੀਂ, ਸਿੱਖਾਂ ਦੇ ਕਤਲੇਆਮ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ। ਉਹਦੇ ਲਈ ਸਾਨੂੰ ਇਤਿਹਾਸ ਦੇ ਪੰਨਿਆਂ ਵਿੱਚ ਥੋੜ੍ਹਾ ਪਿੱਛੇ ਜਾ ਕੇ ਦੇਖਣਾ ਪਵੇਗਾ। ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ ਲੱਗਾ। ਇੱਕ ਸੁਹਿਰਦ ਸਿੱਖ ਬੜੀ ਭਾਵਨਾ ਦੇ ਨਾਲ ਆ ਕੇ ਬੇਨਤੀ ਕਰਦਾ ਕਿ ਮਹਾਰਾਜ, ਮੈਂ ਇੱਥੇ ਅਨੰਦਪੁਰ ਦੀ ਧਰਤੀ ਤੇ ਰਹਿ ਕੇ ਸੰਗਤ ਦੀ ਸੇਵਾ ਕਰਨੀ ਚਾਹੁੰਦਾ। ਉਸ ਦਾ ਨਾਮ ਹੈ ਭਾਈ ਪਿਰਥੀ। ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਪਿਰਥੀ ਨੂੰ ਕਹਿੰਦੇ ਨੇ ਕਿ ਤੁਸੀਂ ਮਾਝੇ ਦੇ ਇਲਾਕੇ ਵਿੱਚ ਜਾ ਕੇ ਭਾਈ ਫੇਰੂ ਜੀ ਨੂੰ ਮਿਲੋ, ਉੱਥੇ ਰਹਿ ਕੇ ਸੇਵਾ ਕਰੋ। ਭਾਈ ਪਿਰਥੀ ਜੀ ਅਤੇ ਭਾਈ ਫੇਰੂ ਜੀ ਸਤਿਗੁਰਾਂ ਦੇ ਹੁਕਮ ਅਨੁਸਾਰ ਮਾਣਕ ਪਿੰਡ ਵਿੱਚ ਸਿੱਖੀ ਦੇ ਪ੍ਰਚਾਰ ਦਾ ਕੇਂਦਰ ਸਥਾਪਿਤ ਕਰਦੇ ਨੇ। ਇਸੇ ਦੌਰਾਨ ਦੋ ਬੱਚੇ ਸਕੇ ਭਰਾ ਘੁੰਗਣੀਆਂ ਵੇਚਦੇ ਹੋਏ ਉੱਥੇ ਆਉਂਦੇ ਨੇ, ਆ ਕੇ ਘੁੰਗਣੀਆਂ ਖਾਣ ਲਈ ਕਹਿੰਦੇ ਨੇ। ਉਸ ਵੇਲੇ ਭਾਈ ਪਿਰਥੀ ਜੀ ਨੇ ਉਹਨਾਂ ਬੱਚਿਆਂ ਨੂੰ ਕਿਹਾ ਕਿ ਤੁਹਾਡੇ ਤੋਂ ਲੈ ਕੇ ਘੁੰਗਣੀਆਂ ਤਾਂ ਮੈਂ ਖਾ ਲਵਾਂ, ਪਰ ਮੇਰੇ ਕੋਲ ਤੁਹਾਨੂੰ ਦੇਣ ਜੋਗੇ ਪੈਸੇ ਨਹੀਂ। ਉਹ ਬੱਚੇ ਕਹਿਣ ਲੱਗੇ ਕਿ ਕੋਈ ਗੱਲ ਨਹੀਂ, ਤੁਹਾਡਾ ਸਾਧੂ ਸੁਭਾਅ ਹੈ, ਤੁਸੀਂ ਖਾ ਲਓ, ਅਸੀਂ ਤੁਹਾਡੇ ਤੋਂ ਪੈਸੇ ਨਹੀਂ ਲਵਾਂਗੇ। ਭਾਈ ਪਿਰਥੀ ਨੇ ਪਰਖ ਕਰਦਿਆਂ ਕਿਹਾ ਕਿ ਜੇ ਸੇਵਾ ਕਰਨੀ ਤਾਂ ਸਾਰੀਆਂ ਘੁੰਗਣੀਆਂ ਸੰਗਤ ਨੂੰ ਵਰਤਾ ਦਿਓ। ਇਹ ਦੋਵੇਂ ਭਰਾ ਵਰਤਾ ਦਿੰਦੇ ਨੇ। ਉਸ ਵੇਲੇ ਬੜੇ ਸਹਿਜ ਸੁਭਾਅ ਭਾਈ ਪਿਰਥੀ ਜੀ ਕਹਿੰਦੇ ਕਿ ਤੁਸੀਂ ਜਿਸ ਤਰ੍ਹਾਂ ਸੰਗਤ ਦੀ ਸੇਵਾ ਕੀਤੀ, ਇੱਕ ਦਿਨ ਤੁਹਾਡੇ ਕੋਲ ਰਾਜ ਭਾਗ ਜ਼ਰੂਰ ਆਵੇਗਾ। ਸੰਗਤ ਦੀ ਅਸੀਸ ਸਦਕਾ ਇਹਨਾਂ ਦੋਵਾਂ ਕੋਲ ਜ਼ਕਰੀਆ ਖਾਂ ਦੇ ਸਮੇਂ ਰਾਜ ਭਾਗ ਆਉਂਦਾ। ਪਹਿਲਾਂ ਇਹ ਨੌਕਰੀ ਕਰਦੇ ਸਨ, ਹੌਲੀ ਹੌਲੀ ਉੱਚੇ ਅਹੁਦਿਆਂ ਤੇ ਆਉਂਦੇ ਗਏ। ਇਹਨਾਂ ਦੋ ਭਰਾਵਾਂ ਦੇ ਨਾਮ ਹਨ ਲਖਪਤ ਰਾਏ ਅਤੇ ਜਸਪਤ ਰਾਏ। ਹੁਣ ਸਮਾਂ ਆ ਗਿਆ ਜਦੋਂ ਜ਼ਕਰੀਆ ਖਾਂ ਦੀ ਮੌਤ ਤੋਂ ਬਾਅਦ ਉਸ ਦਾ ਪੁੱਤ ਯਹੀਆ ਖਾਂ ਗੱਦੀ ਤੇ ਬੈਠਦਾ। ਇਸ ਨੇ ਗੱਦੀ ਤੇ ਬੈਠਦਿਆਂ ਹੀ ਐਲਾਨ ਕੀਤਾ ਕਿ ਜਿੰਨੇ ਵੀ ਹਕੂਮਤ ਦੇ ਬਾਗੀ ਸਿੰਘ ਹਨ, ਇਹਨਾਂ ਦੇ ਘਰ ਘਾਟ ਬਰਬਾਦ ਕਰ ਦਿੱਤੇ ਜਾਣ, ਇੱਥੋਂ ਤੱਕ ਬੱਚਿਆਂ ਦਾ ਵੀ ਕਤਲ ਕਰ ਦਿੱਤਾ ਜਾਵੇ। ਇਸੇ ਸਮੇਂ ਦੌਰਾਨ ਸਿੰਘ ਜੰਗਲਾਂ ਵਿੱਚ ਚਲੇ ਜਾਂਦੇ ਨੇ। ਇੱਕ ਛੋਟੀ ਜਿਹੀ ਝਿੜੀ ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜਤ ਸਿੰਘ, ਕਨ੍ਹਈਆ ਮਿਸਲ ਦੇ ਸਰਦਾਰ, ਇਸੇ ਤਰ੍ਹਾਂ ਭਾਈ ਮਨੀ ਸਿੰਘ ਜੀ ਦਾ ਭਤੀਜਾ ਸਰਦਾਰ ਆਗੜ ਸਿੰਘ, ਹੋਰ ਸਿੱਖ ਯੋਧੇ ਜੰਗਲ ਵਿੱਚ ਬੈਠੇ ਹਨ। ਆਪਸ ਵਿੱਚ ਵਿਚਾਰ ਕੀਤੀ ਕਿ ਗੁਰਦੁਆਰਾ ਰੋੜੀ ਸਾਹਿਬ, ਜਿੱਥੇ ਗੁਰੂ ਨਾਨਕ ਸਾਹਿਬ ਭਾਈ ਲਾਲੋ ਜੀ ਨੂੰ ਮਿਲੇ ਸਨ, ਇਸ ਅਸਥਾਨ ਤੇ ਵਿਸਾਖੀ ਦਾ ਦਿਹਾੜਾ ਮਨਾਇਆ ਜਾਵੇ।
ਇਹ ਇਲਾਕਾ ਮੁਲਤਾਨ ਦੇ ਸੂਬੇਦਾਰ ਅਧੀਨ ਸੀ। ਇੱਥੋਂ ਦਾ ਗਵਰਨਰ ਉਸ ਵਕਤ ਲਖਪਤ ਰਾਏ ਦਾ ਭਰਾ ਜਸਪਤ ਰਾਏ ਸੀ, ਜਿਨ੍ਹਾਂ ਨੂੰ ਭਾਈ ਪ੍ਰਿਥੀ ਜੀ ਰਾਹੀਂ ਰਾਜ ਕਰਨ ਦੀ ਬਖਸ਼ਿਸ਼ ਸੰਗਤ ਵਿੱਚੋਂ ਮਿਲੀ ਸੀ। ਗੁਰਦੁਆਰਾ ਰੋੜੀ ਸਾਹਿਬ ਵਿਖੇ ਸਿੰਘ ਪ੍ਰਸ਼ਾਦਾ ਤਿਆਰ ਕਰ ਰਹੇ ਸਨ। ਇਸ ਦੀ ਖਬਰ ਜਸਪਤ ਰਾਏ ਨੂੰ ਮਿਲਦੀ। ਸੂਹੀਏ ਨੇ ਜਾ ਕੇ ਦੱਸਿਆ ਕਿ ਹੋ ਸਕਦਾ ਇਹਨਾਂ ਸਿੰਘਾਂ ਦਾ ਅਗਲਾ ਨਿਸ਼ਾਨਾ ਮੁਲਤਾਨ ਤੇ ਹਮਲਾ ਵੀ ਕਰ ਸਕਦੇ ਨੇ। ਜਸਪਤ ਰਾਏ ਪਹਿਲਾਂ ਸਿੰਘਾਂ ਨੂੰ ਚਿੱਠੀ ਭੇਜਦਾ ਕਿ ਇਥੋਂ ਚਲੇ ਜਾਓ। ਸਰਦਾਰ ਚੜ੍ਹਤ ਸਿੰਘ ਇਸ ਦਾ ਜਵਾਬ ਦਿੰਦੇ ਨੇ ਕਿ ਸਾਡਾ ਤੇਰੇ ਨਾਲ ਕੋਈ ਟਕਰਾਅ ਨਹੀਂ, ਅਸੀਂ ਵਿਸਾਖੀ ਦਾ ਦਿਹਾੜਾ ਗੁਰੂ ਦੀ ਹਜ਼ੂਰੀ ਵਿੱਚ ਮਨਾਉਣ ਲਈ ਆਏ ਹਾਂ, ਤੇਰੇ ਨਾਲ ਜੰਗ ਕਰਨ ਦਾ ਜਾਂ ਤੇਰੇ ਇਲਾਕੇ ਤੇ ਕਬਜ਼ਾ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ। ਜਸਪਤ ਰਾਏ ਚਿੱਠੀ ਦਾ ਜਵਾਬ ਸੁਣ ਕੇ ਸੋਚਦਾ ਕਿ ਸ਼ਾਇਦ ਸਿੰਘ ਘਬਰਾ ਗਏ ਨੇ, ਮੇਰਾ ਡਰ ਮੰਨ ਰਹੇ ਹਨ। ਇਹ ਫੌਜਾਂ ਲੈ ਕੇ ਉੱਥੇ ਪਹੁੰਚ ਜਾਂਦਾ। ਉੱਥੇ ਫੇਰ ਭਾਈ ਚੜ੍ਹਤ ਸਿੰਘ ਅਤੇ ਕਨ੍ਹਈਆ ਮਿਸਲ ਦੇ ਸਰਦਾਰਾਂ ਇਸ ਨੂੰ ਸਮਝਾਇਆ ਕਿ ਅਸੀਂ ਤੇਰੇ ਨਾਲ ਲੜਨ ਲਈ ਇੱਥੇ ਨਹੀਂ ਆਏ। ਪਰ ਜਸਪਤ ਰਾਏ ਹੰਕਾਰ ਵਿੱਚ ਆ ਕੇ ਬੜੀ ਗੁਸਤਾਖ ਸ਼ਬਦਾਵਲੀ ਵਰਤਦਾ ਸਿੱਖਾਂ ਦੇ ਵਾਸਤੇ। ਕਹਿੰਦਾ, ਤੁਸੀਂ ਇੱਥੋਂ ਜਾਣਾ ਜਾਂ ਤੁਹਾਡੇ ਕੇਸਾਂ ਦੀਆਂ ਰੱਸੀਆਂ ਵੱਟ ਕੇ ਤੁਹਾਨੂੰ ਗੁਲਾਮ ਬਣਾਵਾਂ। ਜਦੋਂ ਇਸ ਵੱਲੋਂ ਕੇਸਾਂ ਦੇ ਪ੍ਰਤੀ ਐਸੀ ਸ਼ਬਦਾਵਲੀ ਵਰਤੀ, ਸਿੱਖਾਂ ਵਿੱਚ ਰੋਹ ਪੈਦਾ ਹੋਇਆ, ਤਲਵਾਰਾਂ ਤੇ ਹੱਥ ਚਲੇ ਗਏ। ਸਿੰਘਾਂ ਨਾਲ ਇਸ ਦੀ ਫੌਜ ਨੇ ਲੜਨਾ ਸ਼ੁਰੂ ਕਰ ਦਿੱਤਾ। ਬੜੀ ਫੁਰਤੀ ਦੇ ਨਾਲ ਭਾਈ ਨਿਬਾਹੂ ਸਿੰਘ ਹਾਥੀ ਤੇ ਚੜ੍ਹ ਕੇ ਜਸਪਤ ਰਾਏ ਦਾ ਸਿਰ ਵੱਢ ਕੇ ਧਰਤੀ ਤੇ ਸੁੱਟ ਦਿੰਦੇ ਨੇ। ਜਸਪਤ ਰਾਏ ਦੀ ਮੌਤ ਤੋਂ ਬਾਅਦ ਇਸ ਦੀ ਫੌਜ ਵਾਪਸ ਦੌੜ ਜਾਂਦੀ। ਦੀਵਾਨ ਲਖਪਤ ਰਾਏ ਨੂੰ ਭਰਾ ਦੀ ਮੌਤ ਦਾ ਪਤਾ ਲੱਗਦਾ। ਇਹ ਹੁਣ ਆਪਣੇ ਭਰਾ ਦੀ ਮੌਤ ਦਾ ਬਦਲਾ ਲੈਣ ਦਾ ਪ੍ਰਣ ਕਰਦਾ। ਇਸ ਨੇ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਲਾਹੌਰ ਦੇ ਗਵਰਨਰ ਯਹੀਆ ਖਾਂ ਤੋਂ ਵੱਡੀ ਸ਼ਾਹੀ ਫੌਜ ਇਕੱਤਰ ਕੀਤੀ। ਅਗਲੇ ਹੀ ਦਿਨ ਲਾਹੌਰ ਵਿੱਚ ਮੱਸਿਆ ਵਾਲਾ ਦਿਨ ਸੀ। ਇਸ ਨੇ ਲਾਹੌਰ ਦੇ ਬਾਜ਼ਾਰਾਂ ਵਿੱਚ ਜਾਂਦੇ ਹਰ ਸਿੱਖ ਨੂੰ ਕਤਲ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਲਖਪਤ ਰਾਏ ਦੇ ਜ਼ੁਲਮ ਦੀ ਖਬਰ ਸਿੱਖ ਜਰਨੈਲ ਨਵਾਬ ਸਰਦਾਰ ਕਪੂਰ ਸਿੰਘ ਜੀ ਨੂੰ ਮਿਲਦੀ ਹੈ, ਤਾਂ ਉਹਨਾਂ ਨੇ ਉਸ ਸਮੇਂ ਦੇ ਸਾਰੇ ਜਰਨੈਲਾਂ ਨੂੰ ਸੁਨੇਹੇ ਭੇਜ ਕੇ ਫੌਜਾਂ ਸਮੇਤ ਕਾਹਨੂਵਾਨ ਦੇ ਛੰਭ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਇਸ ਅਪੀਲ ਨਾਲ ਵੱਖ-ਵੱਖ ਜਰਨੈਲ ਆਪਣੇ ਜਥਿਆਂ ਸਮੇਤ ਕਾਹਨੂਵਾਨ ਦੇ ਛੰਭ ਵਿੱਚ ਪੁੱਜ ਜਾਂਦੇ ਨੇ, ਜਿੱਥੇ ਸਿੱਖ ਫੌਜਾਂ ਦੀ ਗਿਣਤੀ ਪੰਦਰਾਂ ਹਜ਼ਾਰ ਦੇ ਲਗਭਗ ਹੋ ਗਈ। ਦੂਜੇ ਪਾਸੇ ਦੀਵਾਨ ਲਖਪਤ ਰਾਏ ਨੇ ਲੱਖਾਂ ਦੀ ਫੌਜ ਲੈ ਕੇ ਸਿੱਖਾਂ ਦਾ ਪਿੱਛਾ ਕਰਦਿਆਂ ਇਸ ਅਸਥਾਨ ਤੇ ਪਹੁੰਚ ਕੇ ਘੇਰਾ ਪਾ ਲਿਆ। ਇਹਨਾਂ ਨੇ ਫੌਜੀ ਚੌਂਕੀਆਂ ਕਾਇਮ ਕਰ ਲਈਆਂ ਅਤੇ ਖਾਸ-ਖਾਸ ਟਿਕਾਣਿਆਂ ਉੱਤੇ ਤੋਪਾਂ ਵੀ ਬੇੜ ਦਿੱਤੀਆਂ। ਛੰਭ ਨੇੜਲੇ ਵਸਨੀਕ ਲੋਕਾਂ ਨੂੰ ਸਿੱਖਾਂ ਦੀ ਹਰ ਸਰਗਰਮੀ ਸੰਬੰਧੀ ਜਾਣਕਾਰੀ ਦੇਣ ਲਈ ਹਦਾਇਤ ਜਾਰੀ ਕਰਕੇ ਪਹਾੜੀ ਰਾਜਿਆਂ ਨਾਲ ਸੰਪਰਕ ਬਣਾ ਕੇ ਸ਼ਾਹੀ ਫੌਜਾਂ ਨੇ ਸਿੱਖਾਂ ਨੂੰ ਮੁਕਾਉਣਾ ਸ਼ੁਰੂ ਕਰ ਦਿੱਤਾ। ਇੱਧਰ ਸਿੰਘ ਵੀ ਰਾਤ ਵੇਲੇ ਜੰਗਲ ਤੋਂ ਬਾਹਰ ਨਿਕਲਦੇ ਅਤੇ ਲਖਪਤ ਰਾਏ ਦੀਆਂ ਫੌਜਾਂ ਉੱਤੇ ਹਮਲਾ ਕਰਕੇ ਰਾਸ਼ਨ ਅਤੇ ਹਥਿਆਰ ਲੁੱਟ ਕੇ ਵਾਪਸ ਆਪਣੇ ਟਿਕਾਣਿਆਂ ਉੱਤੇ ਜਾ ਬਹਿੰਦੇ। ਇਸ ਛੰਭ ਦਾ ਘੇਰਾ ਕਾਫੀ ਸਮਾਂ ਚੱਲਿਆ ਅਤੇ ਇਸ ਲੰਮੀ ਚੱਲਦੀ ਗੁਰੀਲਾ ਲੜਾਈ ਵਿੱਚ ਸਿੰਘਾਂ ਦਾ ਰਾਸ਼ਨ ਪਾਣੀ ਖਤਮ ਹੋ ਗਿਆ ਅਤੇ ਇਸ ਦੇ ਨਾਲ ਜਾਨੀ ਨੁਕਸਾਨ ਵੀ ਹੋਣਾ ਸ਼ੁਰੂ ਹੋ ਜਾਂਦਾ, ਪਰ ਸਿੰਘਾਂ ਨੇ ਫਿਰ ਵੀ ਈਨ ਨਹੀਂ ਮੰਨੀ। ਰਾਸ਼ਨ ਖਤਮ ਹੋਣ ਦੀ ਖਬਰ ਜਦੋਂ ਮੁਲਤਾਨ ਦੇ ਦੀਵਾਨ ਕੌੜਾ ਮੱਲ ਨੂੰ ਪਤਾ ਲੱਗੀ ਤਾਂ ਉਸ ਨੇ ਹਜ਼ਾਰਾਂ ਖੱਚਰਾਂ ਘੋੜਿਆਂ ਉੱਤੇ ਰਾਸ਼ਨ ਲੱਦ ਕੇ ਜੰਮੂ ਨੂੰ ਭੇਜਣ ਲਈ ਇੱਕ ਵਪਾਰੀ ਨੂੰ ਤੋਰ ਦਿੱਤਾ ਅਤੇ ਦੂਸਰੇ ਪਾਸੇ ਖੂਫੀਆ ਤੌਰ ਤੇ ਸਿੰਘਾਂ ਨੂੰ ਸੁਨੇਹਾ ਭੇਜ ਦਿੱਤਾ ਕਿ ਜਦੋਂ ਇਹ ਰਾਸ਼ਨ ਵਾਲੇ ਘੋੜੇ ਖੱਚਰਾਂ ਤੇ ਲੱਦਿਆ ਸਮਾਨ ਤੁਹਾਡੇ ਨੇੜਿਓਂ ਲੰਘੇ ਤਾਂ ਇਸ ਨੂੰ ਲੁੱਟ ਲਿਆ ਜਾਵੇ। ਜਦੋਂ ਵਪਾਰੀ ਕਾਹਨੂਵਾਨ ਦੇ ਛੰਭ ਨੇੜਿਓਂ ਗੁਜ਼ਰ ਰਿਹਾ ਸੀ ਤਾਂ ਸਿੰਘਾਂ ਨੇ ਇਹ ਸਾਰਾ ਰਾਸ਼ਨ ਆਪਣੇ ਹੱਥਾਂ ਵਿੱਚ ਕਰ ਲਿਆ। ਦੀਵਾਨ ਕੌੜਾ ਮੱਲ ਦੀ ਇਸ ਨੇਕੀ ਅਤੇ ਸਿੱਖਾਂ ਨਾਲ ਉਸ ਦੀ ਹਮਦਰਦੀ ਕਰਕੇ ਸਿੱਖ ਇਤਿਹਾਸ ਵਿੱਚ ਇਸ ਦਾ ਨਾਮ ਮਿੱਠਾ ਮੱਲ ਵੀ ਕਿਹਾ ਜਾਂਦਾ ਹੈ। ਉਧਰ ਇਸ ਲੜਾਈ ਅੰਦਰ ਲਖਪਤ ਰਾਏ ਦਾ ਮਾਮਾ ਅਤੇ ਉਸ ਦਾ ਪੁੱਤਰ ਸਿੰਘਾਂ ਹੱਥੋਂ ਮਾਰੇ ਗਏ। ਆਪਣੀ ਹਾਰ ਨੂੰ ਵੇਖ ਕੇ ਘਟੀਆ ਤੌਰ ਤਰੀਕਿਆਂ ਉੱਤੇ ਲਖਪਤ ਰਾਏ ਉਤਰ ਆਇਆ। ਉਸ ਨੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਡਰਾ ਧਮਕਾ ਕੇ ਜੰਗਲ ਵਰਗੇ ਛੰਭ ਦੇ ਵਿੱਚ ਰੁੱਖਾਂ ਨੂੰ ਕਟਵਾ ਕੇ ਚੁਫੇਰਿਓਂ ਅੱਗ ਲਗਵਾ ਦਿੱਤੀ। ਇਸ ਤਰ੍ਹਾਂ ਸਿੰਘਾਂ ਨੂੰ ਚਾਰ ਚੁਫੇਰਿਓਂ ਘੇਰ ਲਿਆ ਗਿਆ। ਇੱਕ ਜੇਠ ਹਾੜ ਦੀ ਅੱਤ ਦੀ ਗਰਮੀ, ਦੂਜਾ ਜੰਗਲ ਦੀ ਅੱਗ, ਤੀਜਾ ਉੱਚੇ ਪਹਾੜ ਤੇ ਵਿਰੋਧੀ ਪਹਾੜੀ ਰਾਜੇ, ਚੌਥਾ ਚੜ੍ਹਦੇ ਪਾਸੇ ਸ਼ੂਕਦਾ ਰਾਵੀ ਦਰਿਆ। ਸਿੱਖ ਜਰਨੈਲਾਂ ਨੇ ਸਿੱਖੀ ਦੀ ਸ਼ਾਨ ਬਚਾਉਣ ਲਈ ਮਤਾ ਕਰਕੇ ਇਹ ਫੈਸਲਾ ਕੀਤਾ ਕਿ ਜਿਹੜੇ ਸਿੱਖ ਪੈਦਲ ਹਨ, ਉਹ ਪੱਥਰਾਂ ਅਤੇ ਗੋਲੀਆਂ ਦੀ ਮਾਰ ਸਹਿੰਦੇ ਹੋਏ ਪਹਾੜ ਪਾਰ ਕਰਨ। ਘੋੜ ਸਵਾਰ ਪਿੱਛੇ ਮੁੜ ਕੇ ਦੁਸ਼ਮਣ ਦੀਆਂ ਫੌਜਾਂ ਨਾਲ ਟੱਕਰ ਲੈਂਦੇ ਹੋਏ ਉਹਨਾਂ ਨੂੰ ਚੀਰ ਕੇ ਨਿਕਲ ਜਾਣ। ਇਵੇਂ ਹੀ ਕੀਤਾ ਗਿਆ। ਪੈਦਲ ਸਿੰਘਾਂ ਨੇ ਪਹਾੜ ਪਾਰ ਕੀਤਾ। ਇਹਨਾਂ ਵਿੱਚੋਂ ਕਈ ਸ਼ਹੀਦ ਹੋ ਗਏ ਅਤੇ ਕਈ ਫੜੇ ਗਏ। ਬਾਕੀ ਮੰਡੀ ਅਤੇ ਕੁੱਲੂ ਰਾਹੀਂ ਹੁੰਦੇ ਹੋਏ ਛੇ ਮਹੀਨਿਆਂ ਮਗਰੋਂ ਕੀਰਤਪੁਰ ਸਾਹਿਬ ਪੁੱਜ ਜਾਂਦੇ ਨੇ। ਘੋੜਸਵਾਰ ਸਿੱਖਾਂ ਕੋਲ ਅਸਲਾ ਵੀ ਨਹੀਂ ਸੀ। ਉਹ ਕਈ ਦਿਨਾਂ ਦੇ ਭੁੱਖੇ ਵੀ ਸਨ, ਪਰ ਇਸ ਦੇ ਬਾਵਜੂਦ ਉਹਨਾਂ ਨੇ ਪੂਰੀ ਚੜ੍ਹਦੀ ਕਲਾ ਵਿੱਚ ਰਹਿੰਦੇ ਹੋਏ ਸ਼ਾਹੀ ਫੌਜ ਉੱਤੇ ਜ਼ੋਰਦਾਰ ਹਮਲਾ ਕੀਤਾ। ਘਮਸਾਨ ਦਾ ਯੁੱਧ ਹੋਇਆ, ਹਜ਼ਾਰਾਂ ਸਿੱਖ ਵੀ ਸ਼ਹੀਦ ਹੋ ਗਏ। ਸਰਦਾਰ ਸੁੱਖਾ ਸਿੰਘ ਦੀ ਲੱਤ ਵਿੱਚ ਗੋਲੀ ਲੱਗਣ ਦੇ ਬਾਵਜੂਦ ਉਹ ਲੱਤ ਨੂੰ ਘੋੜੇ ਦੀ ਕਾਠੀ ਨਾਲ ਬੰਨ੍ਹ ਕੇ ਬੜੀ ਦਲੇਰੀ ਨਾਲ ਲੜਦੇ ਰਹੇ। ਸ਼ਾਮ ਪੈ ਜਾਣ ਤੇ ਸਿੱਖ ਜੰਗਲਾਂ ਵਿੱਚ ਚਲੇ ਗਏ। ਰਾਤ ਨੂੰ ਉਹਨਾਂ ਨੇ ਮੁੜ ਕੇ ਵੈਰੀਆਂ ਉੱਤੇ ਕਹਿਰੀ ਹੱਲਾ ਬੋਲਿਆ। ਅਸਲਾ ਅਤੇ ਹੋਰ ਸਮਾਨ ਲੁੱਟ ਕੇ ਜੰਗਲ ਵਿੱਚ ਚਲੇ ਗਏ। ਸਵੇਰ ਹੋਣ ਤੇ ਉਹ ਲਾਹੌਰ ਵੱਲ ਚੱਲ ਪੈਂਦੇ ਨੇ। ਲਖਪਤ ਰਾਏ ਅਜੇ ਵੀ ਉਹਨਾਂ ਦਾ ਪਿੱਛਾ ਕਰ ਰਿਹਾ ਸੀ। ਸਿੰਘਾਂ ਨੇ ਰਾਵੀ ਦਰਿਆ ਪਾਰ ਕੀਤਾ। ਦੂਸਰੇ ਪਾਸੇ ਅੱਗ ਵਾਂਗ ਤਪ ਰਹੀ ਰੇਤ। ਉਹਨਾਂ ਨੇ ਆਪਣੇ ਕੱਪੜੇ ਪਾੜ ਕੇ ਪੈਰਾਂ ਉੱਤੇ ਬੰਨ੍ਹੇ। ਪੰਜ ਕਿਲੋਮੀਟਰ ਤੱਕ ਤੁਰ ਕੇ ਰੇਤ ਤੋਂ ਪਾਰ ਹੋਏ। ਫਿਰ ਉਹਨਾਂ ਨੇ ਸ੍ਰੀ ਹਰਗੋਬਿੰਦਪੁਰ ਦੇ ਪੱਤਣ ਤੋਂ ਬਿਆਸ ਦਰਿਆ ਪਾਰ ਕੀਤਾ। ਅੱਗੋਂ ਜਲੰਧਰ ਦੁਆਬੇ ਦਾ ਫੌਜਦਾਰ ਅਦੀਨਾ ਬੇਗ ਆਪਣੀਆਂ ਫੌਜਾਂ ਲੈ ਕੇ ਆ ਗਿਆ। ਸਿੰਘ ਲੜਦੇ ਲੜਦੇ ਅੱਗੇ ਵੱਧਦੇ ਗਏ। ਅਲੀਵਾਲ ਤੋਂ ਸਤਲੁਜ ਦਰਿਆ ਪਾਰ ਕਰਕੇ ਮਾਲਵੇ ਵਿੱਚ ਪਹੁੰਚ ਜਾਂਦੇ ਨੇ। ਇਹ ਘੱਲੂਘਾਰਾ ਜੂਨ ਦੇ ਅਖੀਰ ਵਿੱਚ ਖਤਮ ਹੋਇਆ। ਇਸ ਵਿੱਚ ਦਸ ਹਜ਼ਾਰ ਤੋਂ ਵੱਧ ਸਿੰਘਾਂ ਸਿੰਘਣੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ।
ਤਿੰਨ ਹਜ਼ਾਰ ਸਿੱਖਾਂ ਨੂੰ ਬੰਦੀ ਬਣਾ ਕੇ ਲਖਪਤ ਰਾਏ ਲਾਹੌਰ ਲੈ ਜਾਂਦਾ, ਜਿੱਥੇ ਉਹਨਾਂ ਨੂੰ ਬੜੀ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਗਿਆ। ਸਿੱਖ ਇਤਿਹਾਸ ਵਿੱਚ ਛੋਟੇ ਘੱਲੂਘਾਰੇ ਦੇ ਨਾਂ ਨਾਲ ਜਾਣੇ ਜਾਂਦੇ ਇਸ ਅਸਥਾਨ ਉੱਤੇ Sikh Heritage ਕੰਪਲੈਕਸ ਵੀ ਬਣਾਇਆ ਗਿਆ ਹੈ, ਜੋ ਵਿਲੱਖਣ ਅਤੇ ਸ਼ਾਨਦਾਰ ਹੈ, ਜਿਸ ਨਾਲ ਆਉਣ ਵਾਲੀਆਂ ਪੀੜ੍ਹੀਆਂ ਸਿੱਖ ਕੌਮ ਦੇ ਸ਼ਾਨਾਮਤੀ ਇਤਿਹਾਸ ਤੋਂ ਜਾਣੂ ਹੋਣਗੀਆਂ। ਇਹ ਸੀ ਛੋਟੇ ਘੱਲੂਘਾਰੇ ਦਾ ਇਤਿਹਾਸ। ਅਠਾਰ੍ਹਵੀਂ ਸਦੀ ਵਿੱਚ ਵਾਪਰੇ ਵੱਡੇ ਘੱਲੂਘਾਰੇ ਦੇ ਇਤਿਹਾਸ ਦੀ ਵੀਡੀਓ ਤੁਸੀਂ ਸਾਡੇ ਚੈਨਲ ਤੇ ਜਾ ਕੇ ਸੁਣ ਸਕਦੇ ਜੇ। ਇਹਨਾਂ ਘੱਲੂਘਾਰਿਆਂ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਕਿ ਹਾਲਾਤ ਭਾਵੇਂ ਕਿੰਨੇ ਵੀ ਮੁਸ਼ਕਲ ਕਿਉਂ ਨਾ ਹੋਣ, ਗੁਰੂ ਦਾ ਸਿੱਖ ਕਦੇ ਵੀ ਹਾਰ ਨਹੀਂ ਮੰਨਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿੰਦਿਆਂ ਹੋਇਆਂ ਅੰਤ ਵਿੱਚ ਜਿੱਤ ਪ੍ਰਾਪਤ ਕਰਦਾ ਹੈ। ਛੋਟੇ ਘੱਲੂਘਾਰੇ ਦੇ ਸਬੰਧ ਵਿੱਚ ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।